ਕੀ ਨਾਂ ਜੀ ਆਪਣਾ, ਕੀ ਨਾਮ ਆ?
ਕੀ ਨਾਮ ਆ?
ਸੁਖਵੀਰ ਕੌਰ।
ਸੁਖਬੀਰ ਕੌਰ। ਤੇ ਜਿਹਦੇ ਗੋਲੀਆਂ ਮਾਰੀਆਂ ਉਹ ਤੁਹਾਡੀ ਕੀ ਲੱਗਦੀ ਸੀ?
ਅਹ ਆਪਣੇ ਬੇਟੀ ਲਾ ਦਰਾਣੀ ਦੀ ਗੁੱਡੀ ਹੈ।
ਦਰਾਣੀ ਨੂੰ। ਕੀ ਨਾਂ ਕੀ ਸੀਗਾ?
ਹਾਂਜੀ, ਸ- ਹੇਮਪ੍ਰੀਤ।
ਕਿੰਨੇ ਕੁ ਸਾਲ ਦੀ ਸੀ ਉਹ?
ਚਾਲੀ ਬਤਾਲੀ ਸਾਲ ਦੀ ਹੈ।
ਤੇ ਇਹ ਕੌਣ ਬੰਦੇ ਕੌਣ ਸੀ ਆਏ ਜਿਹੜੇ ਗੋਲੀ ਮਾਰ?
ਬੰਦੇ ਜਿਹੜੇ ਆਏ ਸੀ ਨਾ, ਪਿੱਛੋਂ ਇੱਧਰ ਦੁਕਾਨਾਂ ਵੱਲੋਂ ਆਏ ਸੀਗੇ।
ਹਾਂ।
ਮੈਂ ਆਪਣੇ ਬੂਹੇ ਦਰਵਾਜ਼ੇ ਮੂਹਰੇ ਬੈਠੀ ਆ।
ਹਾਂ।
ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਹੇਮਾ, ਬਾਹਰ ਲੰਗਰ ਲੱਗਾ ਆ ਤੇ ਤੂੰ ਆ ਜਾ, ਦੁੱਧ ਪੀਏ।
ਹਾਂ।
ਕਹਿੰਦੀ ਮੈਂ ਨਹੀਂ ਤਾਈ ਆਉਣਾ, ਨਾ ਮੈਂ ਦੁੱਧ ਪੀਣਾ, ਨਾ ਮੈਂ ਆਉਣਾ।
ਹਾਂ। ਹਾਂ।
ਉਹ ਤੋਂ ਥੋੜਾ ਚਿਰ ਪਹਿਲਾਂ ਮੈਂ ਬਾਹਰ ਆਈ ਤੇ ਬਾਹਰ ਤੋਂ ਜਦੋਂ ਆਈ ਬਾਹਰ, ਮੈਂ ਕਿਹਾ ਹੇਮਾ, ਰੋਟੀ ਖਾਧੀ?
ਹਾਂ।
ਕਹਿੰਦੀ ਤਾਈ ਮੈਂ ਨਹੀਂ ਖਾਣੀ। ਮੈਂ ਇੱਕ ਪਿੰਨੀ ਖਾਧੀ ਤੇ ਦੁੱਧ, ਬਸ ਇੰਨੀਆਂ ਗੱਲਾਂ।
ਹਾਂ। ਹਾਂ। ਹਾਂ।
ਜੇ ਮੈਂ ਵੀ ਆਇਆ ਤੇ ਮੈਂ ਵੀ ਨਾਲ ਹੀ ਜਾਣਾ ਸੀ, ਮੈਂ ਸਾਗ ਲੈਣ ਆਉਣਾ ਸੀਗਾ।
ਹਾਂ। ਇਹ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ, ਇੱਕ ਨੇ ਦਰਵਾਜ਼ੇ ਸਾਡੇ ਤੋਂ ਅੱਗੇ ਗਾਂਹ ਗੇਟ ਤੇ ਮੋਟਰਸਾਈਕਲ ਲਾਤਾ।
ਹਾਂ।
ਇਹ ਜਿਹੜਾ ਬੰਦਾ ਆਇਆ ਸੀ ਬਾਹਰੋਂ ਤੇ ਇਹਦੇ ਇੱਥੇ ਏਦਾਂ ਮਫਲਰ ਕੀਤਾ ਆ ਤੇ ਇੱਥੇ ਬੈਕ ਸਾਈਡ ਪਾਇਆ ਸੀਗਾ।
ਹਾਂ। ਅੱਛਾ, ਹੇਮਾ ਵਾ ਜਿਹੜੀ ਹਾਂ, ਇਹ ਇਹ ਮੈਰਿਡ ਸੀ?
ਉਹ ਮੋਟਰਸਾਈਕਲ ਤੇ। ਹਾਂਜੀ।
ਤੇ ਕਿੰਨੇ ਕਿੰਨੇ ਬੱਚੇ ਕਿੰਨੇ ਸੀ ਇਹਦੇ?
ਅੱਛਾ, ਤੇ ਇਹ ਬਾ
ਬੱਚੇ ਇਹਨਾਂ ਦਾ ਇੱਕ ਬੇਟਾ ਉਹ ਉਹ ਇੰਗਲੈਂਡ 'ਚ, ਅਹ ਕੈਨੇਡਾ 'ਚ ਕੈਨੇਡਾ 'ਚ ਹੋ ਕੇ ਆਏ, ਡੇਢ ਮਹੀਨਾ ਹੀ ਹੋਇਆ।
ਤੇ ਬੱਚੇ ਨਾਲ ਹੀ ਸੀ ਹੁਣ ਮਾਤਾ ਦੇ?
ਜੀ।
ਬੱਚੇ ਨਹੀਂ, ਬਾਹਰ ਆ ਕੈਨੇਡਾ ਬਾਹਰ।
ਬੱਚੇ ਬਾਹਰ ਆ।
ਅੱਛਾ, ਇਹ ਕਦੋਂ ਆਏ ਆ ਬਾਹਰੋਂ, ਕਦੋਂ ਆਏ?
ਬਾਹਰੋਂ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ। ਅ, ਠੀਕ ਆ।
ਹਾਂਜੀ, ਹੋ ਗਿਆ।
ਤੇ ਬਾਹਰ ਆਣਾ ਜਾਣਾ ਲੱਗਾ ਰਹਿੰਦਾ ਸੀ?
ਬਾਹਰ ਘੱਟ ਜਿੱਦਾਂ ਜਾਂਦੇ ਸੀ, ਬਾਹਰ ਨੇ ਕੰਮ ਵਾਲੀਆਂ ਕੰਮ ਕਰ
ਹਾਂ।
ਨਹੀਂ, ਕੋਈ ਦੁਸ਼ਮਣੀ ਤਾਂ ਨਹੀਂ ਸੀ ਕਿਸੇ ਨਾਲ, ਕੋਈ ਕੋਈ ਖੁੰਦਕਬਾਜੀ ਜਿਹਦੇ ਕਰਕੇ ਕਹਿ ਲਓ ਕਿ ਉਹ ਗੋਲੀ ਮਾਰ ਕੇ ਗਏ ਆ?
ਜਾਂਦੀਆਂ। ਹੁਣ ਮੈਂ ਨਹੀਂ ਏਦਾਂ ਦਾ ਨਹੀਂ, ਸਾਨੂੰ ਹੁਣ ਪਤਾ ਨਹੀਂ ਏਦਾਂ, ਪਰ ਦਰਵਾਜ਼ਾ ਨਹੀਂ ਸੀ ਖੋਲਦੀ।
ਹਾਂ, ਇਹ ਕਿੰਨੇ ਕੁ ਵਜੇ ਦੀ ਘਟਨਾ ਵਾ? ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਤਿੰਨ ਕੁ ਵਜੇ ਸੀ।
ਤਿੰਨ ਕੁ ਵਜੇ।
ਹਾਂਜੀ, ਤਿੰਨ।
ਹਾਂ, ਤੇ ਗੋਲੀਆਂ ਮਾਰ ਕੇ ਭੱਜ ਗਏ?
ਕੋ ਨਹੀਂ, ਸਾਨੂੰ ਇੱਕ ਬੰਦਾ ਆਇਆ ਸਰਦਾਰ ਜਿਹਾ, ਮੈਂ ਇੱਕ ਲੋਕੀ ਕਹਿੰਦੇ ਪੁਲਿਸ ਵਾਲਾ ਹੀ ਸੀਗਾ, ਤੇ ਉਹ ਕਹਿੰਦਾ ਆਂਟੀ ਤੁਹਾਡੇ ਅੰਦਰ ਕੌਣ ਹੈ?
ਹਾਂ। ਹਾਂ। ਹਾਂ।
ਮੈਂ ਕਿਹਾ ਸਾਡੀ ਹੇਮਾ। ਮੈਂ ਏਦਾਂ ਕਹਿ ਤਾ।
ਹਾਂ। ਹਾਂ।
ਕਹਿੰਦਾ ਹੇਮਾ ਆ ਤੇ ਅੰਦਰ ਤੁਹਾਡੇ ਗੋਲੀ ਚੱਲੀ। ਮੈਂ ਕਿਹਾ ਕਦੋਂ?
ਹਾਂ। ਹਾਂ।
ਮੈਂ ਕਿਹਾ ਹਾਏ, ਉਹਨੇ ਦਰਵਾਜ਼ਾ ਖਿੱਚਿਆ ਜ਼ੋਰ ਨਾਲ, ਦਰਵਾਜ਼ਾ ਉਹਨੇ ਖੁਲਾ ਲਿਆ।
ਹਾਂ। ਤੇ ਹੇਮਾ ਹੈ ਕਿੱਥੇ ਸੀ ਉਸ ਟਾਈਮ?
ਹੇਮਾ ਬੈੱਡ ਤੇ ਪਈ ਸੀ।
ਅੱਛਾ, ਕਮਰੇ 'ਚ ਸੀ, ਲੇਟੀ ਹੋਈ ਸੀ। ਹਾਂ।
ਨਹੀਂ, ਕੋਈ ਕਹਿ ਲਓ ਕਿ ਪਹਿਲਾਂ ਵੀ ਕੋਈ ਦੁਸ਼ਮਣੀ ਸੀ ਕਿਸੇ ਦੇ ਨਾਲ ਜਾਂ ਕੋਈ ਕੋ- ਪਹਿਲਾਂ ਕੋਈ ਫੋਨ ਵੀ ਆਇਆ ਸੀ ਕਿ ਜਿਹਦੇ ਕਰਕੇ ਦਰਵਾਜ਼ਾ ਨਹੀਂ ਖੋਲ੍ਹਦੀ ਸੀ, ਕਿ ਸ਼ਾਇਦ ਕੋਈ ਧਮਕੀ ਪਹਿਲਾਂ ਵੀ ਮਿਲੀ ਹੋਵੇ?
ਦਰਵਾਜ਼ਾ
ਤਾਂ ਤੁਹਾਡੇ ਨਾਲ ਇਹ ਇਸ ਸੰਬੰਧੀ ਕੋਈ ਗੱਲਬਾਤ ਉਹਦੇ ਵੱਲੋਂ ਕੀਤੀ ਗਈ ਸੀ, ਲੜਕੀ ਵੱਲੋਂ, ਕਿ ਉਹਨਾਂ ਨੂੰ ਕਿ ਕਿਤੇ ਕੋਈ ਧਮਕੀ ਮਿਲਦੀ
ਨਹੀਂ, ਕੋਈ
ਅੱਛਾ, ਪਰਿਵਾਰ 'ਚ ਪਰਿਵਾਰ 'ਚ ਹੋਰ ਕੌਣ ਕੌਣ ਹੋਣਾ?
ਹੋਵੇ ਤਾਂ ਘਰ ਵਿੱਚ?
ਕੋਈ ਵੀ ਨਹੀਂ, ਉਹ ਵੀ ਇਕੱਲਾ ਸੀ। ਪਿਓ ਵੀ ਉਹਦਾ ਮਰ ਗਈ, ਮਾਂ ਵੀ ਮਰ ਗਈ, ਦੋਨੇ ਪੇ ਪਿੱਛੇ ਸੀ।
ਹਾਂ।
ਇਹ ਤੇ ਇਕੱਲੀ ਸੀ ਕੁੜੀ, ਇੱਕ ਕੁੜੀ ਬਾਹਰ ਰਹਿੰਦੀ ਆ।
ਹਾਂ, ਕਿਸੇ ਦੇ ਸ਼ੱਕ ਤੁਹਾਨੂੰ?
ਸ਼ੱਕ ਪਤਾ ਲੱਗ ਹੀ ਜਾਣਾ ਸਭ ਨੂੰ।
ਹਾਂ।
ਮੈਂ ਕੀ ਦੱਸ ਸਕਦੀ ਕਾਕਾ, ਮੈਂ ਏਦਾਂ ਦਾ ਗੱਲਾਂ ਕਰ ਨਹੀਂ ਸਕਦੀ ਨਾ, ਮੈਂ ਵੀ ਸ਼ਰੀਕਾ ਆ ਨਾ, ਤੇ ਬਾਕੀ ਪਤਾ ਹੈਗਾ ਹੀ ਜੋ ਕੁਛ ਹੋਇਆ ਹੋਊਗਾ।
ਹਾਂ। ਹਾਂ। ਅੱਛਾ।
ਹਾਂਜੀ, ਕੀ ਕੀ ਨਾਮ ਕੀ ਹੈ ਤੁਹਾਡਾ?
ਤੁਰੇ ਫਿਰਦੇ ਸੀ। ਕਵਿਤਾ ਰਾਣੀ।
ਹਾਂਜੀ, ਤੁਸੀਂ ਕਿੱਥੇ ਰਹਿੰਦੇ ਆ?
ਅਸੀਂ ਇੱਥੇ ਉਹ ਸਾਹਮਣੇ ਚੌਂਕ 'ਚ ਅੰਦਰ।
ਹਾਂਜੀ, ਕੀ ਗੱਲ ਕੀ ਹੋਈ ਸੀ?
ਤੇ ਦੁੱਧ ਦਾ ਲੰਗਰ ਲੱਗਾ ਪਿਆ ਸੀ, ਅਸੀਂ ਸਾਰੇ ਬਾਹਰ ਹੀ ਸੀਗੇ ਉੱਥੇ।
ਅੱਛਾ।
ਤੇ ਕਹਿੰਦੇ ਸਵੇਰ ਦੇ ਦੋ ਲੋਕੀ ਬਹੁਤ ਦੇਖਣ ਦੇ ਕਿ ਸਵੇਰ ਦੇ ਤੁਰੇ ਫਿਰਦੇ ਸੀਗੇ ਇੱਥੇ, ਸਵੇਰ ਦੇ ਗੇੜੀਆਂ ਬਹੁਤ ਲਗਾਉਂਦੇ ਸੀ।
ਅੱਛਾ। ਅੱਛਾ।
ਯਾਨੀ ਕਿ ਸ਼ਾਇਦ ਘਰ ਲੱਭਦੇ ਹੋਗੇ, ਨਹੀਂ ਪਤਾ ਉਹ ਕਿਹੜਾ ਵਾ ਘਰ।
ਪੁੱਛਿਆ ਵੀ ਆ ਇੱਥੋਂ ਕਿਸੇ ਨੇ
ਤੇ ਪੁੱਛਿਆ ਵੀ ਆ ਕਈਆਂ ਕਈਆਂ ਨੂੰ ਉੱਥੇ ਲੰਗਰ ਖਾਂਦਿਆਂ ਨੂੰ ਕਿਸੇ ਨੂੰ,
ਅੱਛਾ।
ਵੀ ਹੇਮਾ ਦਾ ਘਰ ਕਿਹੜਾ?
ਜਿਹਨੇ ਲੰਗਰ ਲਾਇਆ ਨਾ ਉਹਦੀ ਸ਼ਕਲ ਦੀਦੀ ਨਾਲ ਮਿਲਦੀ ਆ, ਉਹ ਹਾਈਟ ਹੁਈਟ ਵਗੈਰਾ ਵੀ। ਉੱਥੇ ਉਹਨਾਂ ਦੇ ਬੇਟੇ ਨੂੰ ਪੁੱਛਦੇ ਕਿ ਇਹ ਹੇਮਾ ਵਾ? ਉਹਨਾਂ ਦਾ ਬੇਟਾ ਕਹਿੰਦਾ ਨਹੀਂ, ਇਹ ਮੇਰੇ ਮੰਮਾ ਵਾ।
ਤੇ ਪਤਾ ਨਹੀਂ ਵੀ ਕਿਹਦੇ ਕੋ ਪਤਾ ਕੀਤਾ, ਫਿਰ ਇੱਥੇ ਆਏ ਆ ਤੇ ਅੰਦਰ ਦਰਵਾਜ਼ਾ ਪਤਾ ਨਹੀਂ ਖੁੱਲਾ ਪਿਆ ਸੀ ਕਿ ਖੋਲ ਕੇ ਗਏ ਆ। ਫਿਰ ਗੋਲੀ ਚੱਲਣ ਦੀ ਸਿਰਫ ਆਵਾਜ਼ ਆਈ ਆ ਸਾਨੂੰ ਤੇ ਕਹਿੰਦੇ ਗੋਲੀ ਚੱਲ ਗਈ, ਗੋਲੀ ਚੱਲ ਗਈ।
ਮਤਲਬ ਕਿ ਕਹਿਣ ਦਾ ਮਤਲਬ ਕਹਿਣ ਦਾ ਮਤਲਬ ਕਿ ਅੱਛਾ।
ਦੋ ਜਣੇ ਸੀ। ਬਾਈਕ ਤੇ ਸੀਗੇ, ਬਾਈਕ ਤੇ।
ਇਹ ਕਿੰਨੇ ਦਿਨ ਤੋਂ ਇਹ ਵੈਰੀ ਵੈਰੀਫਾਈ ਕਰਦੇ ਪਏ ਸੀ?
ਬਿਨਾਂ ਨੰਬਰ। ਇਹ ਕਹਿੰਦੇ ਸਵੇਰ ਤੋਂ ਹੀ ਲੱਗੇ ਹੋਏ ਸੀ ਵਾਈਫਾਈ ਕਰਨ।
ਇਨਕੁਆਰੀ? ਅੱਛਾ, ਇਨਕੁਆਰੀ ਕਰਦੇ ਪਏ ਸੀ ਸਵੇਰ ਤੋਂ।
ਸਵੇਰ ਤੋਂ ਹੀ ਲੱਗੇ ਹੋਏ, ਜਿਹੜੀ ਐ ਨੂੰ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਨੋਟਿਸ ਕੀਤਾ ਤੇ ਉੱਥੇ ਖੜੇ ਹੋ ਕੇ ਨਾ ਉਹ ਦੁਕਾਨ ਦੇ, ਕਰਿਆਨੇ ਦੀ ਦੁਕਾਨ ਦੇ ਸਾਹਮਣੇ ਥੋੜੀ ਦੇਰ ਪਹਿਲਾਂ ਉਹ ਕੀ ਕਰਦੇ ਹੁੰਦੇ ਆ, ਉਹ ਨਹੀਂ ਨਹੀਂ, ਪਿਸਤੌਲ ਨੂੰ
ਤਾਂ ਮੌਕਾ ਮੌਕਾ ਲੱਭ ਰਹੇ ਸੀ ਮੌਕਾ। ਹੂੰ
ਅੱਛਾ, ਉਹ ਲੋਡ ਕਰਦੇ ਸਵੇਰ ਦੀ ਰੈਕੀ ਕਰ ਰਹੇ?
ਲੋਡ ਕਰਦੇ ਪਏ ਸੀ, ਸੌਰੀ, ਲੋਡ ਕਰਦੇ ਪਏ ਸੀ, ਹਾਂ। ਹਾਂ, ਰੈਕੀ ਸਵੇਰ ਦੀ ਕਹਿੰਦੇ ਕਰਨ ਦੇ। ਬਹੁਤ ਜਣਿਆਂ ਨੇ ਦੱਸਿਆ ਕਿ ਅਸੀਂ ਸੁਣਿਆ, ਕਹਿੰਦੇ ਰੇਕੀ ਸਵੇਰ ਦੀ ਕਰਨ ਦੇ, ਓਪਰੇ ਬੰਦੇ ਦੋ ਫਿਰਦੇ ਪਏ ਆ। ਜਦੋਂ ਉਹਨਾਂ ਨੇ ਇੱਥੇ ਪਿਸਤੌਲ ਉਹ ਕੀਤੀ ਨਾ, ਫੇਰ ਉਹ ਕਰਿਆਨੇ ਦੀ ਦੁਕਾਨ ਵਾਲੇ ਕਹਿੰਦੇ ਭਾਜੀ ਨੇ ਕਹਿੰਦੇ ਆ ਕੇ ਕਿਹਾ ਕਿ ਕੋਈ ਗੜਬੜ ਲੱਗਦੀ ਆ ਮੈਨੂੰ। ਇੰਨੀ ਦੇਰ ਨੂੰ ਇੱਕ ਸਰਦਾਰ ਭਾਜੀ ਆਏ, ਲੱਕੀ ਲੱਕੀ ਪਤਾ ਨੀ ਕੀ ਨਾਂ ਲੈਂਦੇ ਪਏ ਸੀ ਉਹਨਾਂ ਦਾ। ਉਹ ਆਏ, ਕਹਿੰਦੇ ਦੇਖਾਂ, ਉੱਥੇ ਜਾ ਕੇ ਖੜੇ ਹੋਏ ਆ ਉਹੀ ਮੁੰਡੇ ਜਿਨ੍ਹਾਂ ਕੋਲ ਪਿਸਤੌਲ ਫੜੀ।
ਹੂੰ
ਉਹ ਅੰਦਰ ਚਲੇ ਗਏ, ਉਹਨਾਂ ਨੇ ਗੋਲੀ ਚਲਾਤੀ। ਉਹ ਭਾਜੀ ਨੇ ਅੰਦਰੋਂ ਬਾਹਰੋਂ ਆ ਕੇ ਤਦੋਂ ਗੇਟ ਲਗਾਤਾ ਕਿ ਭੱਜ ਨਾ ਜਾਣਗੇ, ਅਸੀਂ ਫੜ ਲਾਂਗੇ ਇਹਨਾਂ ਨੂੰ।
ਜੇ ਗੇਟ ਲਗਾਤਾ ਤੇ ਗੇਟ ਲਗਾਉਣ ਤੋਂ ਬਾਅਦ ਭੱਜੇ ਕਿੱਦਾਂ ਵਾ ਉਹ?
ਭੱਜੇ ਏਦਾਂ ਵਾ, ਉਹਨਾਂ ਨੇ ਗੇਟ ਲਗਾਤਾ, ਗੇਟ ਨੂੰ ਕੁੰਡਾ ਨਹੀਂ, ਅੱਲੀ ਸੀਗੀ। ਉਹਨੇ ਕੀ ਕੀਤਾ, ਉਹ ਜਿਹੜੇ ਮੁੰਡੇ ਸੀ ਉਹਨੇ ਪਿਸਤੌਲ ਗੋਲੀ ਬਾਹਰ ਨੂੰ ਚਲਾਈ। ਫੇ ਉਹ ਭਾਜੀ ਵਿਚਾਰਾ ਡਰ ਗਿਆ ਕਿ ਮੇਰੇ ਨਾਲ ਵੱਜ ਜੇ।
ਅੱਛਾ,
ਉਹਨੇ ਡਰਦੇ ਨੇ ਬੂਹਾ ਛੱਡਤਾ, ਪਰੇ ਨੂੰ ਹੋ ਗਿਆ ਤੇ ਗੋਲੀ ਇੱਥੇ ਡੇਗੀ ਬਾਹਰ, ਇੱਟਾਂ ਲੱਗ ਗਈ, ਨਾਲ ਹੀ ਉਹ ਭੱਜ ਗਏ।
ਕਿਹੜੀ ਜਗ੍ਹਾ ਤੇ ਆਈ ਹੋਈ ਸੀ ਲੜਕੀ?
ਮਤਲਬ ਕਿ ਡ-
ਹਾਂਜੀ।
ਕਿਹੜੀ ਜਗ੍ਹਾ ਤੇ ਆਏ ਹੋਏ ਸੀ ਇਹ? ਬਾਹਰੋਂ ਕਿ ਬਾਹਰੋਂ?
ਬਾਹਰੋਂ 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 ਇਹਨਾਂ ਨੂੰ ਪਤਾ ਕਿਹੜੀ ਕੰਟਰੀਆਂ ਚ ਆਏ ਸੀ।
ਇਹਨਾਂ ਨੂੰ ਪਤਾ ਆ, ਇਹਨਾਂ ਨੂੰ ਪਤਾ ਆ।
ਅਮਰੀਕਾ ਜਾ ਕੇ ਆਏ ਆ
ਰਾਤੀ ਤਾਂ ਸਾਡੇ ਨਾਲ ਓਪਨਿੰਗ ਕੀਤੀ ਉਹਨੇ ਆਪਣੇ ਸਲੂਨ ਦੀ, ਸਲੂਨ ਦਾ
ਓਪਨਿੰਗ ਕੀਤੀ ਉਹਨਾਂ ਨੇ, ਸਲੂਨ ਦਾ ਕੰਮ ਖੋਲਿਆ ਆ।
ਸਲੂਨ ਦਾ ਕੀਤਾ
ਘਰੇ ਕੰਮ
ਬੇਟੀ ਮੇ-
ਵਾ, ਨਵਾਂ ਸਾਲ ਮਨਾਇਆ ਉਹਨੇ,
ਕੀਤਾ ਨਾ, ਸਾਡੇ
ਬੇਟੀ ਮੇਰੀ ਨਾਲ ਇਹਨਾਂ
ਕੇਕ ਕੱਟਿਆ।
ਨਾਲ ਕੇਕ ਕੱਟਿਆ ਰਾਤੀ, ਬੜਾ ਸੋਹਣਾ ਸਾਡੇ ਨਾਲ ਸੀਗੀ, ਹੱਸਦੀ ਖੇਡਦੀ ਸੀ।
ਨੇ ਬੜੀ ਸੋਹਣੀ ਸੀ। ਮੈਨੂੰ ਉਹ ਆਹ ਕੰਮ ਹੋਣ ਤੋਂ ਪਹਿਲਾਂ ਮੈਨੂੰ ਅੱਧਾ ਘੰਟਾ ਫੋਨ ਆਇਆ ਪਹਿਲੋਂ ਵੀ ਭਾਬੀ ਜੀ ਮੈਗੀ ਬਣਾ ਕੇ ਮੈਨੂੰ ਦੇ ਜਾਓ।
ਭਾਬੀ ਵੀ ਮੈਗੀ ਬਣਾ ਜੇ।
ਵੀ ਮੈਂ ਕਿਹਾ ਮੈਂ ਹੁਣੀ ਕੰਮ ਡਿਊਟੀ ਤੋਂ ਆਈ ਆ ਤੇ ਮੈਨੂੰ ਚਾਹ ਪੀ ਲੈਂਦੇ ਰਾਜੇ, ਮੈਂ ਆਉਂਦੀ ਆ। ਤੇ ਉਸ ਤੋਂ ਬਾਅਦ ਹੀ ਆ ਚੌਂਕ ਚ ਵਿੱਚ ਆਵਾਜ਼ ਆ ਗਈ ਵੀ ਹਾਂ ਗੋਲੀਆਂ ਚੱਲੀਆਂ ਆ। ਇੰਨਾ ਨਹੀਂ ਪਤਾ ਵੀ ਕਿਹੜੇ ਚੱਲੀਆਂ। ਜਦੋਂ ਬਾਹਰ ਆਏ ਫਿਰ ਪਤਾ ਲੱਗਾ।
ਮਤਲਬ ਕਿ ਕੱਲ੍ਹ ਹੀ ਇਹਨਾਂ ਨੇ ਆਪਣਾ ਸਲੂਨ ਦਾ ਕੰਮ ਸ਼ੁਰੂ ਕੀਤਾ ਸੀ ਕੱਲ੍ਹ ਹੀ?
ਫੇਰ ਪਤਾ ਲੱਗਾ ਵੀ ਹੇਮਾ ਕੱਲ ਹੀ, ਹਜੇ
ਕੱਲ੍ਹ ਹੀ ਕੀਤਾ ਸੀ, ਕੱਲ੍ਹ ਹੀ।
ਇਹ ਕਿੱਥੇ ਖੋਲਿਆ, ਕਿੱਥੇ ਸੀ?
ਆਹ ਦੇ ਅੰਦਰ ਖੋਲਿਆ ਅੰਦਰ ਹੀ
ਘਰੇ ਹੀ ਅੰਦਰ ਹੀ ਉਹ ਸਮਾਨ ਉੱਤੇ ਪਿਆ।
ਉਹਨਾਂ ਨੇ ਇਹਨਾਂ ਦੀ ਬੇਟੀ ਨਾਲ ਜਾਣੀ ਕਿ ਉਹਨਾਂ ਨੇ ਗੱਲ ਕੀਤੀ।
ਹਜੇ ਸਟਾਰਟ ਹੀ ਕੀਤਾ ਸੀ ਮੇਰੀ ਬੇਟੀ ਨਾਲ।
ਇਹਨਾਂ ਇਹਦੇ ਨਾਲ ਸਟਾਰਟ ਕੀਤਾ ਸੀ।
ਇਹ ਹਜੇ ਕਲਾਸ ਲਾ ਕੇ ਗਈ, ਇੱਕ ਇੱਕ ਕਲਾਇੰਟ ਨੂੰ ਸਿਖਾਉਂਦੀ ਪਈ ਸੀਗੀ। ਦਸ ਵਜੇ ਨਾ ਆਏ ਤੁਸੀਂ, ਮੈਂ ਡਿਊਟੀ ਤੇ ਸੀ।
ਇਹ ਕਲਾਂਟ ਕਰਕੇ ਗਈ ਹਜੇ।
ਇਹ ਇੱਕ ਵਜੇ ਗਏ ਉਹਨਾਂ ਕੁੜੀ ਨੂੰ ਸਿਖਾ ਕੇ ਤੇ ਪੁੱਛ ਕੇ ਗਏ, ਭੂਆ ਜੀ ਤੁਸੀਂ ਕੁਝ ਖਾਣਾ?
ਅੱਛਾ, ਡਿਵੋਰਸ ਹੋਇਆ ਹੋਇਆ ਸੀਗਾ?
ਉਹਨਾਂ ਦਾ ਡਿਵੋਰਸ ਹੋਇਆ ਸੀ।
ਕਿੰਨੀ ਦੇਰ ਤੋਂ?
ਇਹ ਇੰਨਾ ਨਹੀਂ ਭਾਜੀ ਪਤਾ,
ਹਸਬੰਡ ਦਾ ਕੀ ਨਾਮ ਸੀ?
ਇਹ ਵੀ ਨਹੀਂ ਪਤਾ ਸਾਨੂੰ,
ਉਹ ਨਹੀਂ ਪਤਾ।
ਕਿਹੜੀ ਜਗ੍ਹਾ?
ਕੋਈ ਕਰਕੇ ਜਾਂਦੇ ਆ।
ਤੁਸੀਂ ਕਿੰਨੇ ਟਾਈਮ ਤੋਂ ਕਹਿ ਲਓ ਕਿ ਨਾਲ ਸੀ, ਤਾਂ ਜਦੋਂ ਕ- ਕੰਮ ਬੁਟੀਕ ਦਾ ਕੱਲ੍ਹ ਕੰਮ ਸ਼ੁਰੂ ਕੀਤਾ ਸੀ?
ਸਲੋਨ ਦਾ।
ਸਲੂਨ ਦਾ, ਨੇਲ ਆਰਟ ਦਾ।
ਸਲੂਨ ਦਾ ਕੰਮ ਤਾਂ ਨੇਲ ਆਰਟਸ ਦਾ, ਤਾਂ ਇਹ ਇਸ ਪਹਿਲਾਂ ਤੁਸੀਂ ਕੰਮ ਸਿੱਖਿਆ ਪਿਆ ਸੀ?
ਹਾਂਜੀ।
ਮੈਂ ਜੌਬ ਕਰਦੀ ਸੀਗੀ ਪਹਿਲਾਂ।
ਅੱਛਾ,
ਹਾਂਜੀ, ਫਰੀਲਾਂਸਿੰਗ ਕਰਦੀ ਸੀ ਮੈਂ।
ਤਾਂ ਫਿਰ ਤੈਨੂੰ ਇਹਨਾਂ ਵੱਲੋਂ ਕਦੋਂ ਇਹ ਕੰਮ ਕਰਨ ਲਈ ਸ਼ੁਰੂ ਕਰਨ ਲਈ ਕਿਹਾ ਗਿਆ ਸੀ?
ਭੂਆ ਤੇ ਮਤਲਬ ਮੈਂ ਭੂਆ ਮੇਰੇ ਤੋਂ ਹੀ ਕਰਾਉਂਦੇ ਸੀਗੇ।
ਸਾਡੀ ਤਾਂ ਬੋਲ ਚਾਲ ਵਧੀਆ ਵਾ ਇਹਨਾਂ ਨਾਲ।
ਤੇ ਸ਼ੁਰੂ ਤੋਂ ਹੀ ਮਤਲਬ ਸਾਨੂੰ ਤਾਂ ਮੈਨੂੰ ਲੱਗਦਾ ਜਦੋਂ ਦੀ ਮੈਂ ਜੰਮੀ ਆ, ਉਦੋਂ ਦੀ ਭੂਆ ਨਾਲ ਹੀ ਆ।
ਬਹੁਤ ਯਾਨੀ ਕਿ ਹੈਲਪ ਵਾਲੇ ਸੀਗੇ, ਕਿਸੇ ਦਾ ਮਾੜਾ ਨਹੀਂ ਸੀ, ਮਦਦ ਬਹੁਤ ਕੀਤੀ ਆ। ਗਰੀਬ ਬੱਚਿਆਂ ਦਾ ਵਿਆਹ ਵੀ ਕਰ ਦਿੰਦੇ ਸੀ।
अपने बुटीक में कल भी शाम को छः बजे के करीब गई है वो हमारी बुटीक पे।
ਕੀ ਤੁਹਾਡੇ ਕੋਲ ਕੰਮ ਸਿੱਖਦੇ ਸੀ?
नहीं नहीं, हम कपड़ा सिलवाती है मुझसे।
ਅੱਛਾ, ਕੰਮ ਅਹ, ਤੇ
हाँ, तो मैं तो अभी वही पूछने आई, दीदी सूट में लाइनिंग लगानी है कि नहीं लगानी, मुझे क्या पता गोली मार।
ਆਪ ਯਹੀ ਥੇ ਤਬ?
नहीं भैया, मैं तो अभी अपने बुटीक से आ रही हूँ।
ਵੀ ਮੌਕੇ ਤੇ ਪਹੁੰਚੇ ਆ ਤਾਂ ਕਹ ਲਓ ਕਿ ਗੋਲੀ ਦੀ ਵਾਰਦਾਤ ਹੋਈ ਆ, ਤਾਂ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ?
ਦੇਖੋ, ਬਤੌਰ ਹਲਕਾ ਸੇਵਾਦਾਰ ਮੈਂ ਲੰਬੇ ਸਮੇਂ ਤੋਂ ਹਲਕੇ ਦੇ ਵਿੱਚ ਰਿਹਾ ਵਾਂ। ਜਿਹੜੀਆਂ ਗੋਲੀ ਦੀਆਂ ਵਾਰਦਾਤਾਂ ਨਾ ਸਾਡੇ ਕਪੂਰਥਲੇ ਹਲਕੇ ਜਿਹੜੀਆਂ ਹੋਣ ਜਿਹੜੀਆਂ ਹੋਣ ਹੋ ਰਹੀਆਂ ਵਾ, ਇਹ ਬੜੀਆਂ ਜਿਹੜੀਆਂ ਵਾ ਅਨੁਸੁਖਾਵੀਆਂ ਘਟਨਾਵਾਂ। ਮੈਂ ਅੱਗੇ ਵੀ ਕਹਿੰਦਾ ਕਿ ਪੁਲਿਸ ਨੂੰ, ਜਿਹੜੀ ਪੁਲਿਸ ਕੰਮ ਕਰਨਾ ਚਾਹੁੰਦੀ ਆ, ਉਹਨਾਂ ਨੂੰ ਸਿਆਸੀ ਲੋਕ ਆਪਣੀ ਜਿਹੜੀ ਆ ਲਾਲਚ ਦੇ ਕਰਕੇ ਉਹਨਾਂ ਦੀ ਬਦਲੀਆਂ ਕਰਾਉਣ ਚੱਕਰ 'ਚ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ, ਤੇ ਜਿਹੜੇ ਕੁਝ ਲੋਕ ਨਹੀਂ ਕੰਮ ਕਰਦੇ ਤੇ ਉਹਨਾਂ ਨੂੰ ਅੱਗੇ ਲਿਆਂਦਾ ਜਾ ਰਿਹਾ ਵਾ।
ਖੌਫ ਕਿੱਦਾਂ, ਮਤਲਬ ਕਿ ਖੌਫ ਤਾਂ ਕਹਿ ਲਓ ਕਿ ਇੱਕ ਲੋਕਾਂ ਦੇ ਵਿੱਚ ਡਰ ਪ੍ਰਸ਼ਾਸਨ ਦਾ, ਸਰਕਾਰ ਦਾ ਨਜ਼ਰ ਨਹੀਂ ਆਉਂਦਾ ਜਦੋਂ ਏਦਾਂ ਦੀ ਵਾਰਦਾਤਾਂ ਹੁੰਦੀਆਂ ਵਾ।
ਦੇਖੋ, ਡਰ ਤਾਂ ਹੀ ਕਾਇਮ ਹੋਊਗਾ ਜਿੰਨਾ ਫ੍ਰੀ ਹੈਂਡ ਕੀਤਾ ਜਾਊਗਾ। ਤੇ ਜੇ ਸਿਫਾਰਸ਼ਾਂ ਚੱਲਦੀਆਂ ਰਹਿਣਗੀਆਂ, ਇਹੋ ਜਿਹੇ ਕੁਝ ਜਿਹੜੀਆਂ ਕਾਲੀਆਂ ਭੇਡਾਂ ਵਿੱਚ ਰਲੀਆਂ ਹੁੰਦੀਆਂ, ਉਹਨਾਂ ਦੇ ਕਰਕੇ ਜਿਹੜੀਆਂ ਸਾਰੀਆਂ ਆਊਟਪੁੱਟ ਬਾਹਰ ਨਿਕਲਦੀਆਂ। ਤੇ ਸਭ ਤੋਂ ਵੱਡਾ ਮੈਂ ਕਹਿੰਦਾ ਇਹਦੇ ਵਿੱਚ ਫੇਲੀਅਰ ਜਿਹੜਾ ਵਾ ਸੀਆਈਡੀ ਇੰਟੈਲੀਜੈਂਸ ਵਿਭਾਗ ਦਾ ਵੀ ਆ, ਕਿ ਉਹ ਸਵੇਰ ਤੋਂ ਕਹਿੰਦੇ ਉਹ ਬੰਦੇ ਜਿਹੜੀ ਆ, ਕਿਉਂਕਿ ਹਾਲੇ ਪੁਲਿਸ ਦੀ ਕਾਰਵਾਈ ਚੱਲ ਰਹੀ ਆ, ਆਪਾਂ ਉਹਦੇ ਤੇ ਕੋਈ ਹਲੇ ਕਿੰਤੂ ਪਰੰਤੂ ਕਿਉਂ ਨਹੀਂ ਕਰਨਾ, ਕਿਉਂਕਿ ਇੰਟੈਲੀਜੈਂਸ ਵਿਭਾਗ ਨੂੰ ਪਤਾ ਹੋਇਆ ਕਿ ਜੇ ਸਵੇਰ ਦੀਆਂ ਰੈਕੀਆਂ ਦੇ ਕੁਛ ਹੋ ਰਹੀਆਂ, ਉਹ ਇੰਨੇ ਚਿਰ ਤੋਂ ਸਵੇਰ ਤੋਂ ਪਤਾ ਕਿਉਂ ਨੀ ਲੱਗਾ। ਸੋ ਇਹੋ ਜਿਹੀ ਘਟਨਾ ਵਾਪਰੀ ਆ, ਪਰਿਵਾਰ ਦੇ ਲਈ ਬਹੁਤ ਦੁੱਖ ਦੀ ਘੜੀ ਆ। ਹਲਕੇ ਦਾ ਸੇਵਾਦਾਰ ਹੁੰਦਾ ਮੈਂ ਪਰਿਵਾਰ ਨਾਲ ਖੜਾ, ਜਿੱਦਾਂ ਦੀ ਮਦਦ ਪਰਿਵਾਰ ਵੀ ਕਵੇਗਾ, ਅਸੀਂ ਉਹਦੇ ਨਾਲ ਜਿਹੜਾ ਡਟ ਕੇ ਖੜੇ ਹੋਵਾਂਗੇ।
ਕਹਿੰਦੇ ਬੰਦਾ ਵੀ ਕਾਬੂ ਹੋ ਜਾਣਾ ਸੀ ਬਾਹਰੋਂ ਜੇ ਥੋੜਾ ਬਹੁਤਾ ਮਹੱਲੇ ਵਾਲੇ ਥੋੜੀ ਕਹਿ ਲਓ ਕਿ ਦਲੇਰੀ ਦਿਖਾਉਂਦੇ, ਸ਼ਾਇਦ ਬਾਹਰੋਂ ਕੁੰਡਾ ਲਾ ਕੇ ਦੋਸ਼ੀ ਕਾਬੂ ਵੀ ਹੋ ਜਾਂਦੇ, ਪਰ ਉਹਨਾਂ ਵੱਲੋਂ ਉਲਟਾ ਫਾਇਰ ਕੀਤਾ ਗਿਆ ਵਾ, ਜਿਹਦੇ ਕਰਕੇ ਦੋਸ਼ੀ ਭੱਜਣ ਦੇ ਵਿੱਚ ਕਾਮਯਾਬ ਨਜ਼ਰ ਆਉਂਦੇ ਆ।
ਉਸ ਲਈ ਤੁਸੀਂ ਦੱਸੋ ਕੌਣ ਬੰਦਾ ਇੰਨੀ ਦਲੇਰੀ ਕਰੂਗਾ ਜੀ? ਕੋਈ ਤਾਂ ਲੱਗਦਾ ਵਾ ਚਲਦੀਆਂ ਗੋਲੀਆਂ ਹੋਣਗੀਆਂ ਤੇ ਕੋਈ ਵਿਚਾਰਾ ਅੱਗੇ ਆਊਗਾ। ਇਹਦੇ ਵਿੱਚ ਮੈਂ ਇੱਕ ਹੋਰ ਗੱਲ ਤੁਹਾਨੂੰ ਥੋੜੀ ਐਡ ਕਰਨਾ ਚਾਹੁੰਦਾ। ਅੱਜ ਦੇ ਸਮੇਂ 'ਚ ਅਸਲੇ ਦੇ ਲਾਇਸੈਂਸ ਜਿਹੜੇ ਆ ਬਣ ਰਹੇ ਆ, ਉਹ ਉੱਥੇ ਜਾ ਕੇ ਉਹਨਾਂ ਜਗ੍ਹਾ ਤੇ ਬਣ ਰਹੇ ਆ ਜਿਨ੍ਹਾਂ ਲੋਕਾਂ ਨੂੰ ਲੋ- ਲੋੜ ਨਹੀਂ ਆ, ਤੇ ਜਿਨ੍ਹਾਂ ਲੋਕਾਂ ਨੂੰ ਲੋੜ ਆ ਉਹਨਾਂ ਦੀਆਂ ਫਾਈਲਾਂ ਪੈਂਡਿੰਗ 'ਚ ਪਈਆਂ ਰਹਿੰਦੀਆਂ। ਉਹਨਾਂ ਨੂੰ ਆਪਣੀ ਸੇਫਟੀ ਦੇ ਲਈ, ਜਿਨ੍ਹਾਂ ਨੂੰ ਥ੍ਰੈਟ ਵਾ ਉਹਨਾਂ ਦੇ ਨਹੀਂ ਬੰਦ ਪੜੇ। ਲੋਕਾਂ ਨੂੰ ਸਾਰਿਆਂ ਨੂੰ ਜੇ ਸੇਫ ਕਰਨਾ ਵਾ, ਪ੍ਰਸ਼ਾਸਨ ਨੂੰ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਵਾ, ਘਟਨਾਵਾਂ ਤੇ ਰੋਕ ਲਾਣੀ ਪਊਗੀ, ਜਿਹਦੇ ਨਾਲ ਲੋਕ ਜਿਹੜੇ ਸੇਫ ਹੋ ਪਾਣਗੇ। ਨਹੀਂ ਤਾਂ ਡਰ ਦਾ ਮਾਹੌਲ ਆਉਣ ਵਾਲੇ ਦਿਨਾਂ 'ਚ ਵੱਧਦਾ ਜਾਵੇਗਾ ਜੇ ਪੁਲਿਸ ਨੂੰ ਜਿਹੜਾ ਪ੍ਰੋਪਰ ਤਰੀਕੇ ਨਾਲ ਕੰਮ ਨਾ ਕੀਤਾ ਗਿਆ।
ਸਰ, ਕੀ ਜਿਹੜਾ ਕਿ ਗੋਲੀ ਇਹ ਚੱਲੀ ਹੈ, ਕੀ ਸਾਰਾ ਮਾਮਲਾ ਸੀ, ਕੀ ਹਾਦਸਾ ਜਿਹੜਾ ਇੱਥੇ ਵਾਪਰਿਆ?
ਜੀ, ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਆਹ ਜਿਹੜਾ ਮਹੱਲਾ ਹੈਗਾ ਆ, ਇੱਥੇ ਕਿਸੇ ਅ, ਘਰ ਦੇ ਅੰਦਰ ਵੜ ਕੇ ਫਾਇਰ ਹੋਇਆ ਹੈ। ਤੇ ਮੌਕੇ ਤੇ ਜਿਹੜੇ ਹੈਗੇ ਐਸਐਚਓ ਸਿਟੀ ਤੇ ਮੈਂ ਜਿਹੜਾ ਹੈਗਾ ਆ ਡੀਐਸਪੀ ਕਪੂਰਥਲਾ ਇੱਥੇ ਮੌਕੇ ਤੇ ਪਹੁੰਚੇ ਸੀਗੇ, ਤੇ ਜਿੱਥੇ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੱਥੇ ਇੱਕ ਲੜਕੀ ਹੈਗੀ ਹੈ ਹੇਮਪ੍ਰੀਤ ਕੌਰ ਉਰਫ ਹੇਮਾ, ਉਹ ਅੰਦਰ ਘਰ ਦੇ ਵਿੱਚ ਇਕੱਲੀ ਸੀਗੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਬੰਦਾ ਅੰਦਰ ਵੜ ਕੇ ਤੇ ਗੋਲੀ ਮਾਰ ਕੇ ਉੱਥੋਂ।
ਇਹ ਲੜਕੀ ਦਾ ਕੀ ਮਤਲਬ ਕਿ ਕਹਿ ਲਓ ਕਿ ਹੈਗਾ ਜਿਹੜਾ ਕਿ ਕੀ ਮਤਲਬ ਕਿ ਨਾਮ ਸੀ, ਤਾਂ ਕਿੱਥੋਂ ਆਈ ਸੀ, ਤਾਂ ਕੀ ਮਤਲਬ ਕਿ?
ਲੜਕੀ ਹੇਮਪ੍ਰੀਤ ਕੌਰ ਹੈਗੀ ਹੈ, ਇਹ ਵਾਈਫ ਆਫ ਪਰਮਿੰਦਰ ਸਿੰਘ ਹੈਗੀ ਹੈ ਤੇ ਡਾਈਵੋਰਸੀ ਹੈਗੀ ਹੈ। ਇਹਦੀ ਉਮਰ ਚਾਲੀ ਇਅਰਸ ਦੀ ਹੈਗੀ ਹੈ ਤੇ ਬਾਕੀ ਐਫ ਆਈ ਆਰ ਆਪਾਂ ਦਰਜ ਕਰ ਰਹੇ ਤੇ ਇਨਵੈਸਟੀਗੇਸ਼ਨ।
ਮਹੱਲੇ ਵਾਲੇ ਨੇ ਕਹਿਣਾ ਮਹੱਲੇ ਵਾਲੇ ਦਾ ਕਹਿਣਾ ਕਿ ਅਹ, ਸਵੇਰ ਤੋਂ ਕੁਝ ਦੋ ਬੰਦੇ ਇਹਨਾਂ ਤੋਂ ਅਹ, ਰੈਕੀ ਕਰ ਰਹੇ ਸੀ ਤੇ ਜਦੋਂ ਸਾਰਾ ਮਾਮਲਾ ਆਇਆ ਤਾਂ ਉਸ ਬਾਰੇ ਕੋਈ ਕੋਈ ਪਹਿਚਾਨ ਹੋਈ ਹੈ?
ਨਹੀਂ, ਹਜੇ ਤੱਕ ਕੋਈ ਅਣਪਛਾਤੇ ਬੰਦੇ ਹੀ ਹੈਗੇ ਆ, ਮੋਟਰਸਾਈਕਲ ਤੇ ਆਏ ਸੀਗੇ। ਬਾਕੀ ਆਪਾਂ ਜਿਹੜਾ ਹੈਗਾ ਹੋਰ ਇਨਫੋਰਮੇਸ਼ਨ ਗੈਦਰ ਕਰਕੇ ਤੇ ਟੋਟਲ ਚਾਰ ਚਲੀਆਂ, ਤਿੰਨ ਅੰਦਰ ਚਲੀਆਂ ਤੇ ਇੱਕ ਬਾਹਰ।
ਟੋਟਲ ਕਿੰਨੇ ਗੋ- ਗੋਲੀਆਂ ਚੱਲੀਆਂ ਵਾ?
ਜਦੋਂ ਬੰਦੇ ਨੇ ਇਥੋਂ ਉਹਨੇ ਉਹ ਮਤਲਬ ਉਹਨੂੰ ਅਹ, ਬੰਦੇ ਨੇ ਇਥੋਂ ਜਿਹੜੇ ਬਾਹਰਲਾ ਜਿਹੜਾ ਇੱਕ ਬੰਦਾ ਸੀਗਾ ਮੁਹੱਲੇ ਦਾ, ਉਹਨੇ ਗੇਟ ਬੰਦ ਕਰਕੇ ਇਹਨੂੰ ਕੋਸ਼ਿਸ਼ ਕੀਤੀ ਸੀਗੀ, ਬਟ ਉਹ ਅਹ, ਅ- ਹਵਾ ਵਿੱਚ ਫਾਇਰ ਕਰਕੇ ਨਿਕਲ ਗਿਆ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ? ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ ਗੱਲ ਹੈ।
ਸਰ, ਕਿਸੇ ਦਾ ਸ਼ੱਕ ਵਗੈਰਾ?
ਨਹੀਂ, ਹਜੇ ਤੱਕ ਤਾਂ ਕੋਈ ਸ਼ੱਕ ਨਹੀਂ।
ਪੁਲਿਸ ਦੀ ਇਨਵੈਸਟੀਗੇਸ਼ਨ ਚ ਕੀ ਕਹਿ ਲਓ ਕਿ ਮੌਕੇ ਤੇ ਕੀ ਪ੍ਰੂਫ ਮਿਲੇ ਤੇ ਕੀ?
ਦੇਖੋ, ਹਜੇ ਤੇ ਪ੍ਰੀਲਿਮਿਨਰੀ ਸਟੇਜ ਹੈਗੀ ਆ, ਇੰਨੀ ਛੇਤੀ ਕਹਿਣਾ ਮੁਸ਼ਕਿਲ ਹੈਗਾ ਆ। ਤਾਂ ਬਾਕੀ ਆਪਾਂ ਪਰਚਾ ਦਰਜ ਕਰਕੇ ਆਪਾਂ ਟੀਮਾਂ ਸਾਡੀ ਰੈਡੀ ਹੈਗੀ ਆ ਤੇ ਜਿਹੜੇ ਦੋਸ਼ੀ ਹੈਗੇ ਜਲਦ ਤੋਂ ਜਲਦ ਆਪਾਂ ਫੜ ਲਵਾਂਗੇ।
ਸਰ, ਇਹ ਸੀਸੀਟੀਵੀ ਵਗੈਰਾ ਫਿਲਹਾਲ ਤੇ?
ਨਹੀਂ, ਹਜੇ ਤੱਕ ਕੋਈ ਸੀਸੀਟੀਵੀ ਫੁਟੇਜ ਸਾਨੂੰ ਮਿਲੀ ਨਹੀਂ ਹੈਗੀ ਆ ਤੇ ਜੇ ਕੋਈ ਇਦਾਂ ਦੀ ਹੋਊਗੀ ਤਾਂ ਤੁਹਾਨੂੰ ਨਾਲ ਸ਼ੇਅਰ ਕੀਤਾ ਜਾਊਗਾ।